ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਅੱਜ ਦੇ ਵਲੌਗ ਵਿੱਚ। ਅਸੀਂ ਡੇ ਆ ਇੱਧਰ ਜੰਗਲੀ ਫਿਰਨ, ਮਾੜਾ ਮੋਟਾ ਉੱਧਰੋਂ ਸਾਰਾ ਫਿਰ ਲਿਆ ਵਾ, ਬਸ ਇੱਧਰਲੀ ਪੱਟੀ ਰਹਿ ਗਈ ਆ, ਇਹ ਕੱਲ੍ਹ ਫਿਰ ਲੈਣੀ ਆ। ਤਾਂ ਹੁਣ ਲੱਗੇ ਆ ਹੋਦੀ ਕੋਈ ਤੋੜ ਗਿਆ ਸੀ ਸਾਡੀ ਤੇ ਉਹ ਡੇ ਆ ਸੂਤਰ ਕਰਨ। ਮੁੰਡਾ ਮਿੱਟੀ ਪਾ ਕੇ ਆਇਆ ਹੋਦੀ 'ਚ, ਤੁਹਾਨੂੰ ਵਿਖਾਉਣਾ, ਉਹ ਕੋਈ ਤੋੜ ਗਿਆ ਸੀ ਸਾਡੀ ਹੋਦੀ। ਇਹ ਸਾਰੇ ਲੋਕੀ ਖਾਰ ਬੜੀ ਖਾਂਦੇ ਆ, ਇਹੋ ਜਿਹੇ ਜਿਹੜੇ ਆ ਨਾ, ਇਹ ਇਹੋ ਜਿਹੇ ਬਹੁਤ ਖਾਰ ਖਾਂਦੇ ਆ ਤੇ ਨਾਲ ਹੋ ਕੇ ਹੋਦੀਆਂ ਤਰਾ ਦਿੰਦੇ ਸਾਡੇ ਗਰੀਬਾਂ ਦੀਆਂ। ਚੈੱਕ ਕਰੋ ਵੀ, 11:30 ਦਾ ਟਾਈਮ ਹੋ ਗਿਆ। ਇਹ ਵੇਖੋ, ਇਹਦੇ ਵੱਲ ਵੇਖੋ, ਮੁੰਡੇ ਵੱਲ, ਮਿਹਨਤ ਕਰਕੇ ਆਇਆ ਮੁੰਡਾ। ਵੀ ਧੁੱਪ ਲੱਗੀ ਜੇ, ਮੋਟਰਾਂ ਹੀ ਚੱਲਣ ਦੀਆਂ ਜੇ। ਨਾਲੇ ਜਿੱਦਾਂ ਝੋਨਾ ਜਿਹੜਾ ਗਰੋਥ ਘੱਟ ਕਰੇ, ਜਿੱਦਾਂ ਬੂਟਾ ਨਹੀਂ ਨਾ ਕਰਦਾ, ਉਹਨੂੰ ਵੱਤਰ ਲਵਾਇਆ ਕਰੋ। ਆਹ ਵੇਖੋ, ਇਹਨੂੰ ਵੱਤਰ ਲਵਾਇਆ ਤੇ ਕਿੱਦਾਂ ਬੂਟਾ ਬਣਿਆ ਜੀ। ਵਧੀਆ ਬੂਟਾ ਬਣਦਾ, ਵੱਤਰ ਵੀ ਲਵਾਉਣਾ ਚਾਹੀਦਾ। ਉਹ ਹੋਦੀ 'ਚ ਮਾਲ ਪਾ ਆਏ ਆ, ਉਹ ਜਿਹੜੀ 'ਚ ਉਹ ਟੁੱਟ ਗਈ ਸੀ। ਮਾਲ ਸੀਮਿੰਟ ਸੁਮਿੰਟ ਘੋਲ ਕੇ ਪਾ ਆਏ ਆ ਤੇ ਹੁਣ ਚੱਲੇ ਆ ਘਰ, ਘਰ ਚੱਲੇ ਆ। ਆਹ ਵੇਖੋ ਨਾ, ਜਿਹੜਾ ਇਹਨੂੰ ਵੱਤਰ ਨਹੀਂ ਲਵਾਇਆ ਸੀ, ਆਹ ਥੋੜ੍ਹਾ ਕੁ ਝੋਨੇ ਦਾ ਬੂਟਾ ਘੱਟ ਆ। ਇੱਧਰ ਵੱਤਰ ਵੁੱਤਰ ਲੱਗੇ ਆ ਤੇ ਹੁਣ ਪਾਣੀ ਛੱਡਿਆ ਇਹ 'ਚ। ਬੂਟਾ ਵੇਖੋ ਇਹਦਾ, ਬਣਤਰ ਵੇਖੋ ਬੂਟੇ ਦੀ। ਇਹ ਫਰਕ ਹੁੰਦਾ ਵਾ। ਬਹੁਤਾ ਪਾਣੀ ਵੀ ਨਹੀਂ ਚਾਹੀਦਾ ਝੋਨੇ ਨੂੰ, ਵੱਤਰ ਵੀ ਵਿੱਚ ਵਾਰ ਚਾਹੀਦਾ ਝੋਨੇ ਨੂੰ, ਫੇਰ ਬੂਟਾ ਬਣਦਾ ਜੇ। ਵੇਖੋ ਹੁਣ ਦੋ ਖਾਦਾਂ ਪਈਆਂ, ਅਜੇ ਮਹੀਨੇ ਦਾ ਨਹੀਂ ਹੋਇਆ। ਇੱਧਰਲੀ ਸਾਈਡ ਜਿੱਧਰ ਵੱਤਰ ਲੱਗੇ ਆ, ਉਹ ਵੇਖੋ ਕਿੱਦਾਂ ਹੋਇਆ ਬਣਿਆ ਦਾ। ਇੱਧਰ ਜਿੱਧਰ ਵੱਤਰ ਨਹੀਂ ਲੱਗੇ, ਉਹ ਥੋੜ੍ਹਾ ਝਮਸਿਆ ਆ, ਬੂਟਾ ਨਹੀਂ ਖਿੱਲਰਿਆ। ਇੱਧਰ ਬੂਟਾ ਖਿੱਲਰ ਗਿਆ ਪੂਰਾ, ਬਣਤਰ ਬਣੀ ਬੂਟੇ ਦੀ ਚੰਗੀ ਤਰ੍ਹਾਂ। ਹੁਣ ਚੱਲੇ ਆ ਘਰ।
ਜੇ ਵਲੌਗ ਵਧੀਆ ਲੱਗੇ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ।